ਗਹਿਰ ਗੰਭੀਰ ਗਹੀਰ ਸੁਜਾਨਾ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ, ਕਿਰਪਾ ਨਿਧਾਨ ਦਿਆਲ ਬਖਸੰਦ। ਸਾਧ ਤੇਰੇ ਕੀ ਚਰਨੀ ਪਾਉ, ਨਾਨਕ ਕੈ ਮਨ ਇਹੋ ਅਨਰਾਉ।
ਤਰਨਤਾਰਨ ਵਿੱਚ ਖੋਲਿਆ ਗਿਆ ਡਾ ਤਨਵੀਨ ਡਾਇਗਨੋਸਟਿਕ ਸੈਂਟਰ, ਰਿਆਇਤੀ ਦਰਾਂ ਦੇ ਹੋਣਗੇ ਟੈਸਟ। ਤਰਨਤਾਰਨ ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਨੇ ਕੀਤੀ ਸ਼ਿਰਕਤ। ਜੀ ਹਾਂ, ਤਰਨਤਾਰਨ ਵਿੱਚ ਡਾ ਤਨਵੀਨ ਡਾਇਗਨੋਸਟਿਕ ਸੈਂਟਰ ਖੋਲਿਆ ਗਿਆ ਹੈ। ਇਸ ਮੌਕੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ। ਇਸ ਮੌਕੇ ਜਿੱਥੇ ਰਿਟਾਇਰਡ ਪ੍ਰਿੰਸੀਪਲ ਸਤਵਿੰਦਰ ਸਿੰਘ ਪੰਨੂ, ਡਾ ਗੁਰਮੇਜ ਸਿੰਘ ਸਿਮਰਨ ਹਸਪਤਾਲ ਭਿੱਖੀਵਿੰਡ ਵਾਲੇ ਅਤੇ ਉਹਨਾਂ ਦੇ ਪਰਿਵਾਰ ਅਤੇ ਹੋਰ ਸੱਜਣ ਸਨੇਹੀ ਹਾਜ਼ਰ ਰਹੇ। ਇਸ ਮੌਕੇ ਡਾਕਟਰ ਤਨਵੀਨ ਕੌਰ ਨੇ ਦੱਸਿਆ ਕਿ ਉਹਨਾਂ ਕੋਲ ਐਮਬੀਬੀਐਸ, ਐਮਡੀ ਡਿਗਰੀ ਸਮੇਤ ਹੋਰ ਕੰਮ ਕਰਨ ਦਾ ਤਜਰਬਾ ਵੀ ਹੈ। ਉਹਨਾਂ ਕਿਹਾ ਕਿ ਤਰਨਤਾਰਨ ਸ਼ਹਿਰ ਵਿੱਚ ਅਜਿਹੇ ਸੈਂਟਰ ਦੀ ਲੋੜ ਸੀ ਅਤੇ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਉਹਨਾਂ ਇਹ ਸੈਂਟਰ ਖੋਲ੍ਹਿਆ ਹੈ। ਇਸ ਮੌਕੇ ਰਿਟਾਇਰਡ ਪ੍ਰਿੰਸੀਪਲ ਸਤਵਿੰਦਰ ਸਿੰਘ ਪੰਨੂ ਨੇ ਕਿਹਾ ਕਿ ਡਾਕਟਰ ਤਨਵੀਨ ਕਾਫੀ ਤਜਰਬੇਕਾਰ ਡਾਕਟਰ ਹਨ, ਜਿਨ੍ਹਾਂ ਨੇ ਤਰਨਤਾਰਨ ਸ਼ਹਿਰ ਨਿਵਾਸੀਆਂ ਦੀ ਸੇਵਾ ਕਰਨ ਲਈ ਇਹ ਸੈਂਟਰ ਖੋਲ੍ਹਿਆ ਹੈ। ਰਿਆਇਤੀ ਦਰ ਹੋਣਗੇ ਟੈਸਟ ਕੀਤੇ ਜਾਣਗੇ। ਇਸ ਮੌਕੇ ਡਾਕਟਰ ਗੁਰਮੇਜ ਸਿੰਘ ਸਿਮਰਨ ਹਸਪਤਾਲ ਨੇ ਕਿਹਾ, ਉਹਨਾਂ ਦਾ ਸਾਰਾ ਪਰਿਵਾਰ ਡਾਕਟਰ ਲਾਈਨ ਵਿੱਚ ਅਤੇ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ ਅਤੇ ਉਹਨਾਂ ਦੀ ਨੂੰਹ ਵੱਲੋਂ ਤਰਨਤਾਰਨ ਸ਼ਹਿਰ ਵਿੱਚ ਇਹ ਸੈਂਟਰ ਖੋਲ੍ਹ ਕੇ ਲੋਕਾਂ ਨੂੰ ਸੇਵਾਵਾਂ ਦੇਣ ਦਾ ਮਨ ਬਣਾਇਆ ਹੈ, ਜਿਸ ਵਿੱਚ ਉਹਨਾਂ ਦਾ ਉਹਨਾਂ ਦੇ ਪੂਰੇ ਪਰਿਵਾਰ ਦਾ ਸਹਿਯੋਗ ਰਹੇਗਾ। ਇਸ ਮੌਕੇ ਵਿਧਾਇਕ ਤਰਨਤਾਰਨ ਕਸ਼ਮੀਰ ਸਿੰਘ ਸੋਹਲ ਨੇ ਕਿਹਾ ਕਿ ਉਹਨਾਂ ਦੇ ਸ਼ਹਿਰ ਵਿੱਚ ਅਜਿਹੇ ਸੈਂਟਰ ਦੀ ਲੋੜ ਸੀ, ਜਿੱਥੇ ਕਾਬਲ ਡਾਕਟਰ ਆਪਣੀਆਂ ਸੇਵਾਵਾਂ ਦੇਣ ਅਤੇ ਅਜਿਹੇ ਸੈਂਟਰ ਉਹਨਾਂ ਦੇ ਸ਼ਹਿਰ ਵਿੱਚ ਖੁੱਲ੍ਹਣ ਨਾਲ ਉਹਨਾਂ ਨੂੰ ਖੁਸ਼ੀ ਹੋਈ ਹੈ ਅਤੇ ਉਹਨਾਂ ਦੀ ਸ਼ੁਭਕਾਮਨਾ ਹਮੇਸ਼ਾ ਪਰਿਵਾਰ ਦੇ ਨਾਲ। ਤਰਨਤਾਰਨ ਤੋਂ ਵਿੱਕੀ ਮਹਿਤਾ ਦੇ ਨਾਲ ਸੰਦੀਪ ਉੱਪਲ ਦੀ ਵਿਸ਼ੇਸ਼ ਰਿਪੋਰਟ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਸੈਂਟਰ ਵਿੱਚ ਅਸੀਂ ਜੋ ਵੀ ਵੱਡੇ ਸਕੈਨ ਹੈ, ਜੋ ਇਸੇ ਸ਼ਹਿਰ ਵਿੱਚ ਪਹਿਲਾਂ ਨਹੀਂ ਹੁੰਦੇ ਸੀ, ਜਿਵੇਂ ਆਪਣੀ ਕਲਰ ਡੋਪਲਰ ਹੋ ਗਿਆ, ਬੱਚਿਆਂ ਦੇ ਫੀਟਲ ਸਕੈਨ ਹੋ ਗਏ, ਪ੍ਰੈਗਨੈਂਸੀ ਵਾਸਤੇ ਸਕੈਨ ਹੋ ਗਏ, ਪੇਟ ਦੇ ਦੂਜੇ ਸਕੈਨ ਹੈ, ਹਰ ਤਰ੍ਹਾਂ ਦੇ ਇੱਥੇ ਜਿਹੜੇ ਟੈਸਟ ਹੈ ਜੋ ਪਹਿਲਾਂ ਇੱਥੇ ਨਹੀਂ ਹੁੰਦੇ ਸੀ, ਆਪਾਂ ਨੂੰ ਉਹਦੇ ਵਾਸਤੇ ਦੂਰ ਜਾਣਾ ਪੈਂਦਾ ਸੀ, ਉਹ ਹੁਣ ਇਸ ਜਗ੍ਹਾ ਤੇ ਹੀ ਹੋਇਆ ਕਰਨਗੇ।
ਇਹ ਤਰਨਤਾਰਨ ਤੋਂ ਪਹਿਲੀ ਸ਼ੁਰੂਆਤ ਮਤਲਬ ਹੋਰ ਇਹੋ ਜਿਹੇ ਸੈਂਟਰ ਹੈ ਨਹੀਂ ਤਰਨਤਾਰਨ?
ਤਰਨਤਾਰਨ ਦੇ ਵਿੱਚ ਪਹਿਲਾਂ ਵੀ ਕਾਫੀ ਸੈਂਟਰ ਮੌਜੂਦ ਹਨ, ਪਰ ਇਹ ਕਿ ਜੋ ਇੱਕ ਸਪੈਸ਼ਲਿਸਟ ਡਾਕਟਰ ਐਮਡੀ ਤੇ ਜੋ ਇਹਨਾਂ ਨੇ ਬਹੁਤ ਇਹਦੇ ਵਿੱਚ ਮਾਹਰ ਅੱਗੇ ਫੈਲੋਸ਼ਿਪ ਕੀਤੀਆਂ ਹੋਈਆਂ ਨੇ, ਬਹੁਤ ਉੱਚੀ ਜਿਹੜੀ ਵਿੱਦਿਆ ਇਹਨਾਂ ਨੇ ਹਾਸਲ ਕੀਤੀ ਹੈ, ਉਸ ਤੋਂ ਬਾਅਦ ਜਿਹੜੇ ਇਹ ਇਕੱਲੇ ਹੀ ਮਾਹਰ ਡਾਕਟਰ ਹਨ ਜੋ ਇੱਥੇ ਆਪਣੀ ਸੇਵਾ ਦੇਣਗੇ।
ਇਹ ਡਾਕਟਰ ਤਨਵੀਨ ਦਾ ਸਾਰਾ ਜਿਹੜਾ ਪਰਿਵਾਰ ਹੈ, ਤਕਰੀਬਨ ਡਾਕਟਰੀ ਲਾਈਨ ਵਿੱਚ ਹੀ ਹੈ। ਤੇ ਕੀ ਪਰਿਵਾਰ ਦਾ ਸਾਰਾ ਸਹਿਯੋਗ ਰਹੇਗਾ?
ਹਾਂਜੀ।
ਕੀ ਤਜਰਬਾ ਪਾਇਆ ਜਾ ਰਿਹਾ ਇਸ ਗੱਲ ਦਾ?
ਹਾਂਜੀ, ਇਹ ਹੈ ਕਿ ਪਹਿਲਾਂ ਹੀ ਜਿਹੜੀ ਸਾਰੀ ਸਾਡੀ ਬੈਕਗਰਾਉਂਡ ਉਹ ਮੈਡੀਕਲ ਹੈ। ਭਿੱਖੀਵਿੰਡ ਦੇ ਵਿੱਚ ਪਹਿਲਾਂ ਹੀ ਅਸੀਂ ਮਲਟੀ ਸਪੈਸ਼ਲਿਟੀ ਹਸਪੀਟਲ ਚਲਾ ਰਹੇ ਹਾਂ ਸਿਮਰਨ ਹਸਪੀਟਲ ਦੇ ਨਾਮ ਤੋਂ, ਤੇ ਉੱਥੇ ਵੀ ਸਾਰਾ ਜਿਹੜਾ ਪਰਿਵਾਰ ਹੈ ਸਾਡਾ ਡਾਕਟਰ ਦਾ ਹੈ ਤੇ ਅਸੀਂ ਸਾਰੇ ਰਲ ਮਿਲ ਕੇ ਇੱਥੇ ਸੇਵਾ ਇੱਥੇ ਵੀ ਦੇਣਾ ਚਾਹ ਰਹੇ ਹਾਂ।
ਅਸੀਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦੇ ਹਾਂ ਜੋ ਗੁਰੂ ਅਰਜਨ ਦੇਵ ਜੀ ਵੱਲੋਂ ਵਸਾਈ ਹੋਈ ਨਗਰੀ ਤਰਨਤਾਰਨ ਸਾਹਿਬ ਦੇ ਵਿੱਚ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਸਾਡੀ ਵੱਡੀ ਨੂੰਹ ਡਾਕਟਰ ਤਨਵੀਨ ਕੌਰ, ਐਮ ਡੀ ਰੇਡੀਓ ਡਾਇਗਨੋਸਿਸ, ਇੱਥੇ ਉਹ ਆਪਣਾ ਸੈਂਟਰ ਦੀ ਸ਼ੁਰੂਆਤ ਕਰ ਰਹੇ। ਇੱਥੇ ਉਹ ਅਲਟਰਾਸਾਊਂਡ ਦੀਆਂ ਜਿਹੜੀਆਂ ਸੇਵਾਵਾਂ ਦੇਣਗੇ। ਉਸ ਅਲਟਰਾਸਾਊਂਡ ਦੇ ਸਪੈਸ਼ਲਿਸਟ ਡਾਕਟਰ ਹੈ, ਐਮ ਡੀ ਰੇਡੀਓ ਡਾਇਗਨੋਸਿਸ, ਔਰ ਅਸੀਂ ਬੜੇ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਸਮਝਦੇ ਕਿ ਅਸੀਂ ਸਾਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੀ ਨਗਰੀ ਦੇ ਵਿੱਚ ਸੇਵਾ ਕਰਨ ਦਾ ਮੌਕਾ ਬਖਸ਼ਿਆ।
ਜੇਕਰ ਤਜਰਬੇ ਦੀ ਗੱਲ ਕੀਤੀ ਜਾਵੇ ਤਾਂ ਕਿਹੋ ਜਿਹਾ ਤਜਰਬਾ ਲੈ ਕੇ ਉਹ ਤਰਨਤਾਰਨ ਆਏ?
ਉਹਨਾਂ ਨੇ ਪਹਿਲਾਂ M B B S Guru Gobind Singh medical college Faridkot ਤੋਂ ਕੀਤੀ। ਉਸ ਤੋਂ ਬਾਅਦ ਉਹਨਾਂ ਐਮ ਡੀ ਰੇਡੀਓ ਡਾਇਗਨੋਸਟਿਕ ਜਿਹੜਾ ਉਹ ਗੁਰੂ ਰਾਮਦਾਸ ਮੈਡੀਕਲ ਕਾਲਜ ਅੰਮ੍ਰਿਤਸਰ ਤੋਂ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਨਿੱਜਰ ਸਕੈਨ ਸੈਂਟਰ 'ਤੇ ਵੀ ਇੱਕ ਸਾਲ ਦਾ ਤਜਰਬਾ ਹੈ ਔਰ ਗੁਰੂ ਰਾਮਦਾਸ ਜਿਹੜਾ ਉੱਥੇ ਵੀ ਐਸ ਆਰਸ਼ਿਪ ਇੱਕ ਸਾਲ ਦੀ ਉਹਨਾਂ ਕੀਤੀ ਹੋਈ ਹੈ ਔਰ ਤਿੰਨ ਸਾਲ ਦੀ ਉਹਨਾਂ ਦੀ ਡਿਗਰੀ ਐਮ ਡੀ ਜਿਹੜੇ ਡਾਇਗਨੋਸਿਸ। ਉਹਨਾਂ ਨੇ ਇਸ ਮਤਲਬ ਜਿਹੜੇ ਫੀਲਡ ਦੇ ਵਿੱਚ ਆਇਆ ਨੌ ਸਾਲ। ਦੇ ਵਿੱਚ ਅਲਟਰਾਸਾਊਂਡ ਸੈਂਟਰ ਦਾ ਪਹਿਲਾਂ ਵੀ ਹੈ ਆ, ਪਰ ਰੇਡੀਓ ਡਾਇਗਨੋਸਿਸ ਦੇ ਮਾਹਰ ਡਾਕਟਰ ਜਿਹੜੇ ਐਮ ਡੀ ਰੇਡੀਓ ਡਾਇਗਨੋਸਿਸ, ਉਹ ਮੇਰੇ ਖਿਆਲ ਇੱਥੇ ਪਹਿਲੀ ਵਾਰ ਮਿਲਣ ਜਾ ਰਹੇ ਔਰ ਅਸੀਂ ਆਪਣੇ ਆਪ ਨੂੰ ਵਡਭਾਗੇ ਸਮਝਦੇ ਹਾਂ ਵੀ ਜਿਹੜੀ ਸੇਵਾ ਸਾਨੂੰ ਮਿਲੀ ਹੈ।
ਅੱਜ ਵੇਖੋ ਜੀ, ਇਹ ਅ, ਤਰਨਤਾਰਨ ਸ਼ਹਿਰ ਦੇ ਵਿੱਚ ਤਨਵੀਨ ਐਡਵਾਂਸ ਸਕੈਨ ਅਤੇ ਡਾਇਗਨੋਸਟਿਕ ਸੈਂਟਰ ਜਿਹੜਾ ਅੱਜ ਸ਼ੁਰੂਆਤ ਹੋਈ ਆ, ਇਹਦੇ ਮ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ। ਤੇ ਮੈਂ ਇਹਦੇ ਵਾਸਤੇ ਜਿੱਥੇ ਅ, ਤਨਵੀਨ ਡਾਇਗਨੋਸਟਿਕ ਸੈਂਟਰ ਦੇ ਪ੍ਰਬੰਧਕਾਂ ਨੂੰ ਵਧਾਈ ਦਿੰਦਾ ਵਾਂ, ਉੱਥੇ ਨਾਲ ਮੈਂ ਅ, ਸ਼ਹਿਰ ਵਾਸੀਆਂ ਤੇ ਇਲਾਕਾ ਨਿਵਾਸੀਆਂ ਨੂੰ ਵੀ ਬਹੁਤ-ਬਹੁਤ ਵਧਾਈ ਦਿੰਦਾ ਵਾਂ, ਅ, ਕਿਉਂਕਿ ਅ, ਸ਼ਹਿਰ ਦੇ ਵਿੱਚ ਇੱਕ ਵਧੀਆ ਜਿਹੜਾ ਐਡਵਾਂਸ ਸਕੈਨ ਤੇ ਡਾਇਗਨੋਸਟਿਕ ਸੈਂਟਰ ਖੁੱਲਿਆ ਵਾ, ਅ, ਜਿਹਦੇ ਵਿੱਚ ਡਾਕਟਰ ਤਨਵੀਨ ਕੌਰ ਐਮ ਡੀ ਜਿਹੜੇ ਨੇ, ਉਹ ਜਿੱਥੇ ਅਲਟਰਾਸਾਊਂਡ ਦੀ ਅ, ਜਿਹੜੀ ਆ ਉਹ ਸਹੂਲਤ ਦੇਣਗੇ, ਉੱਥੇ ਨਾਲ ਹੀ ਮੈਕਸ ਲੈਬ ਵੱਲੋਂ ਜਿਹੜੇ ਆ ਇਹ ਟੈਸਟ ਕੀਤੇ ਜਾਇਆ ਕਰਨਗੇ। ਔਰ ਸੋ ਜਿਹੜੇ ਚੰਗੇ ਸੈਂਟਰ ਨੇ ਉਹਨਾਂ ਦੀ ਲੋੜ ਆ, ਕਿਉਂਕਿ ਜਦੋਂ ਦੋ ਹਜ਼ਾਰ ਛੇ ਦੇ ਵਿੱਚ ਤਰਨਤਾਰਨ ਜ਼ਿਲ੍ਹਾ ਬਣਿਆ, ਅ, ਉਦੋਂ ਇੱਥੇ ਬਹੁਤ ਸਾਰੀ ਅ, ਜਿਹੜੀਆਂ ਹਰ ਕਿਸਮ ਦੀਆਂ ਸੇਵਾਵਾਂ ਦੀ ਘਾਟ ਸੀ। ਦਿਨ ਬ ਦਿਨ ਇੱਥੇ ਤਰਨਤਾਰਨ ਸ਼ਹਿਰ ਜਿਹੜਾ ਤਰੱਕੀ ਹੁੰਦੀ ਗਈ। ਅ, ਸੋ ਅਜਿਹੇ ਅ, ਸੈਂਟਰ ਜਿਹੜੇ ਆ ਅ, ਉਹ ਜਦੋਂ ਆਉਂਦੇ ਨੇ ਅ, ਸ਼ਹਿਰ ਦੇ ਵਿੱਚ ਅ, ਜਾਂ ਇਲਾਕੇ ਦੇ ਵਿੱਚ, ਤੇ ਉਹਨਾਂ ਦੇ ਨਾਲ ਹੋਰ ਵੀ ਜਿਹੜਾ ਵਾ ਅ, ਸ਼ਹਿਰ ਨੂੰ ਤੇ ਇਲਾਕੇ ਨੂੰ ਤਰੱਕੀ ਮਿਲਦੀ ਆ। ਅ, ਸੋ ਇਹ ਇੱਕ ਜਿਹੜਾ ਵੀ ਬੜਾ ਵਧੀਆ ਸ਼ਹਿਰ ਦੇ ਵਾਸਤੇ ਅ, ਇੱਕ ਸਹੂਲਤ ਅ, ਦਿੱਤੀ ਗਈ ਆ। ਸੋ ਇਸੇ ਤਰ੍ਹਾਂ ਹੀ ਅ, ਸ਼ਹਿਰ ਜਿਹੜਾ ਹੋਰ ਵੀ ਅ, ਸਹੂਲਤਾਂ ਮਿਲਣ ਦੇ ਨਾਲ ਅ, ਜਿਹੜਾ ਤਰੱਕੀ ਕਰ ਰਿਹਾ। ਸੋ ਮੈਂ ਇਹਦੇ ਵਿੱਚ ਦੁਬਾਰਾ ਫਿਰ ਡਾ ਤਨਵੀਨ ਸਕੈਨ ਐਡਵਾਂਸ ਸਕੈਨ ਅਤੇ ਡਾਇਗਨੋਸਟਿਕ ਸੈਂਟਰ ਅ, ਦੇ ਅ, ਪ੍ਰਬੰਧਕਾਂ ਨੂੰ, ਡਾਕਟਰ ਤਨਵੀਨ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਅ, ਵਧਾਈ ਦਿੰਦਾ ਵਾਂ। ਪ੍ਰਮਾਤਮਾ ਕਰੇ ਅ, ਕਿ ਜਿਹੜਾ ਵੀ ਇੱਥੇ ਅ, ਮਰੀਜ਼ ਆਵੇ, ਉਹਨੂੰ ਸਹੀ ਸਲਾਹ ਮਿਲੇ ਤੇ ਉਹਦਾ ਜਿਹੜਾ ਵਾ ਅ, ਜਲਦੀ ਉਹਨੂੰ ਪ੍ਰਮਾਤਮਾ ਤੰਦਰੁਸਤੀ ਬਖਸ਼ੇ।
ਮੇਰਾ ਨਾਮ ਦਲਜੀਤ ਕੌਰ ਹੈ। ਮੈਂ ਐਲੀਮੈਂਟਰੀ ਸਕੂਲ ਸਿੰਘਪੁਰਾ 'ਚ ਬਤੌਰ ਹੈੱਡ ਟੀਚਰ ਕੰਮ। ਤਨਵੀਨ ਦੀ ਮੈਂ ਮਦਰ ਵੀ ਹਾਂ ਅਤੇ ਮੈਂ ਇਹਦੀ ਟੀਚਰ ਵੀ ਰਹੀ ਹਾਂ ਅੱਠਵੀਂ ਤੱਕ। ਤਲਵ ਤਨਵੀਨ ਸ਼ੁਰੂ ਤੋਂ ਹੀ ਹਰ ਕਲਾਸ 'ਚ ਏ ਵਨ, ਮਤਲਬ ਏ ਵਨ ਸੀ। ਉਹਨੇ ਸਾਰੀਆਂ ਜੋ ਵੀ ਆਪਣੀ ਕੁਆਲੀਫਿਕੇਸ਼ਨ ਆ, ਉਹ ਪੂਰੀ ਕੀਤੀ ਆ। ਮਤਲਬ ਕਿ ਉਹਨੂੰ ਜੋ ਵੀ ਕੰਮ ਦੇ, ਉਹਦੇ ਵਾਸਤੇ ਕੋਈ ਇੰਪੋਸੀਬਲ ਨਹੀਂ ਹੈ। ਉਹ ਹਰ ਫੀਲਡ 'ਚ ਆਪਣਾ ਬੈਟਰ ਦਊਗੀ। ਅਤੇ ਸਾਡੀ as a teacher, as a mother ਇਹੋ ਹੀ ਕਿ ਟਾਈਮ ਭਾਵੇਂ ਵੱਧ ਲਏ, ਰਿਪੋਰਟਿੰਗ ਨਾਲ ਕੋਈ ਕੰਪਰੋਮਾਈਜ਼ ਨਹੀਂ। ਰਿਪੋਰਟਿੰਗ ਏ ਵਨ ਹੋਣੀ ਚਾਹੀਦੀ ਹੈ ਜੀ ਹਮੇਸ਼ਾ ਹੀ। ਬਿਹਤਰ ਸ਼ੁਰੂਆਤ ਕੀਤੀ ਇਹਨੇ। ਇਹਨਾਂ ਦੇ ਚਲੋ ਇਹਦੇ ਇਨ-ਲਾਜ਼ ਦੀ ਵੀ, ਸਾਡੀ ਸਾਰਿਆਂ ਦੀ ਚਲੋ ਇਹ ਇੱਛਾ ਸੀ ਕਿ ਇਸ ਫੀਲਡ 'ਚ ਅੱਗੇ ਜਾਵੇ। ਇਹਨੇ ਮਤਲਬ ਕਿ ਆਪਣਾ ਇੱਥੇ ਸੈਂਟਰ ਤਰਨਤਾਰਨ ਕੋਈ ਰੇਡੀਓਲੋਜਿਸਟ ਨਹੀਂ ਹੈਗਾ ਅਤੇ ਰੇਡੀਓਲੋਜਿਸਟ ਇਹਨੇ ਐਮ ਡੀ ਕੀਤੀ ਆ। ਫਿਰ ਨਿੱਜਰ ਵਾਲਿਆਂ ਨੇ ਨਿੱਜਰ ਵਾਲਿਆਂ ਨੇ ਇਹਨੂੰ ਸਿਲੈਕਸ਼ਨ ਮਤਲਬ ਕੀਤੀ ਇਹਦੀ ਸਿਲੈਕਸ਼ਨ। ਨਿੱਜਰ ਦੀ ਆਪਣੀ ਐਕਸਪੀਰੀਅੰਸ ਲੈਣ ਤੋਂ ਬਾਅਦ ਹੁਣ ਇਹਨੂੰ ਲੱਗਦਾ ਸੀ ਕਿ ਮੈਂ ਮਤਲਬ ਇਸ ਫੀਲਡ ਕੋਈ ਆਪਣਾ ਕਰਾਂ, ਕੁਝ ਆਪਣਾ ਵੱਖਰਾ ਕਰਾਂ। ਅੱਜ ਵੱਖਰੇ ਦੀ ਸੋਚ ਲੈ ਕੇ ਮਤਲਬ ਇਸ ਫੀਲਡ 'ਚ ਆਈ ਆ ਅਤੇ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਇਹਨੇ ਹਰ ਕਲਾਸ 'ਚ ਆਪਣਾ ਏ ਵਨ ਦਿੱਤਾ ਹੈ ਅਤੇ ਇਸ ਫੀਲਡ 'ਚ ਆਉਣ ਵਾਲੇ ਫਿਊਚਰ 'ਚ ਵੀ ਆਪਣਾ ਏ ਵਨ ਹੀ ਦੇਵੇਗੀ ਅਤੇ ਆਉਣ ਇਲਾਕੇ ਨੂੰ ਅਤੇ ਲੋੜਵੰਦ ਗਰੀਬਾਂ ਨੂੰ ਵੀ, ਉਹਨਾਂ ਵਾਸਤੇ ਵੀ ਜ਼ਰੂਰ ਟਾਈਮ ਮੈਂ ਅਤੇ ਇਹਨੂੰ ਇਹੀ ਸਿੱਖਿਆ ਦਊਂਗੀ ਕਿ ਉਹਨਾਂ ਵਾਸਤੇ ਵੀ ਇੱਕ ਲਾਈਨ ਕਦੀ ਮਤਲਬ ਇੱਕ ਦਿਨ ਜ਼ਰੂਰ ਉਹਨਾਂ ਵਾਸਤੇ ਵੀ ਕੱਢੂਗੀ।
ਪਰਿਵਾਰ ਦਾ ਸਹਿਯੋਗ ਕਿਹੋ ਜਿਹਾ ਰਹਿਣ ਵਾਲਾ ਇਹਨਾਂ ਪ੍ਰਤੀ?
ਪਰਿਵਾਰ, ਦੋਵਾਂ ਪਰਿਵਾਰਾਂ ਦਾ ਬੜਾ ਸਹਿਯੋਗ ਇਹਨੂੰ ਚੋਂ ਸਹਿਯੋਗ ਮਿਲਿਆ। ਜਦੋਂ ਇਹਨੇ ਐਮ ਡੀ ਦੀ ਤਿਆਰੀ ਕੀਤੀ ਹੈ, ਇਹਨੇ ਮਤਲਬ ਮੈਰਿਜ ਦੇ ਹੁੰਦਿਆਂ ਹੁੰਦਿਆਂ ਐਮ ਬੀ ਬੀ ਐਸ ਦੀ ਇਹਦੀ ਮੈਰਿਜ ਹੋ ਗਈ। ਫਿਰ ਬਾਅਦ 'ਚ ਇਹਦੇ ਇਨ-ਲਾਜ਼ ਨਾਲ ਸਾਡੀ ਹੈਲਪ, ਦੋਵਾਂ ਧਿਰਾਂ ਨੇ ਨਾਲ ਹੈਲਪ ਕੀਤੀ ਅਤੇ ਇਹਨੇ ਐਮ ਡੀ 'ਚੋਂ ਆਪਣਾ ਆਪਣਾ ਵਧੀਆ ਰੈਂਕ ਕੱਢ ਕੇ, ਮਤਲਬ M D M D radio organise ਇਹ 'ਚ ਮਿਲਣਾ ਦਾਖਲਾ ਵੀ ਬੜੀ ਵੱਡੀ ਗੱਲ ਆ। ਅਤੇ ਇਹਨਾਂ ਦੋਵਾਂ ਪਰਿਵਾਰਾਂ ਦੇ ਸਹਿਯੋਗ ਨਾਲ, ਇਹਦੇ ਹਸਬੈਂਡ ਦੇ ਸਹਿਯੋਗ ਨਾਲ ਅਤੇ ਇਹਨੇ ਇਹ 'ਚੋਂ ਮਤਲਬ ਦਾਖਲਾ ਲਿਆ ਅਤੇ ਇਸ ਫੀਲਡ ਹਮੇਸ਼ਾ ਹੀ ਇਹਨੂੰ ਸਹਿਯੋਗ ਰਿਹਾ। ਕਦੀ ਇਹਨੂੰ ਨਹੀਂ ਇਹ ਨਹੀਂ ਕਿਹਾ ਗਿਆ ਵੀ ਮਤਲਬ ਕਿਸੇ ਪਰਿਵਾਰ, ਦੋਵਾਂ ਪਰਿਵਾਰਾਂ 'ਚੋਂ ਕਿਸੇ ਨੇ ਕਿਹਾ ਵੀ ਤੈਨੂੰ ਇਸ ਇਸ ਫੀਲਡ 'ਚ ਸਹਿਯੋਗ ਨਹੀਂ ਅਸੀਂ ਦੇਵਾਂਗੇ। ਹਰ ਹਮੇਸ਼ਾ ਹਰ ਨਾਲ ਖੜ੍ਹੇ ਰਹੇ।
ਆਪਣਾ ਨਾਂ ਤੇ ਜਿਹੜੀ ਇਹ ਤੁਸੀਂ ਸੇਵਾ ਚੁਣੀ ਹੈ, ਕਿੰਨੇ ਚਿਰ ਤੋਂ ਤੁਸੀਂ ਇਹਦੇ ਵਾਸਤੇ ਉਪਰਾਲੇ ਕਰ ਰਹੇ ਜੀ ਤੇ ਕੀ ਕੀ ਜਿਹੜੀ ਸੁਵਿਧਾ ਤਰਨਤਾਰਨ ਦੇ ਨਿਵਾਸੀਆਂ ਨੂੰ ਦੇਣ ਜਾ ਰਹੇ ਹੋ?
ਅ, ਮੇਰਾ ਨਾਮ ਡਾਕਟਰ ਤਨਵੀਨ ਕੌਰ ਹੈ ਅਤੇ ਮੈਂ ਐਮਡੀ ਰੇਡੀਓ ਡਾਇਗਨੋਸਿਸ ਕੀਤੀ ਹੋਈ ਹੈ। ਮੈਂ ਅੱਠ ਸਾਲਾਂ ਤੋਂ ਇਸ ਲਾਈਨ ਵਿੱਚ ਹਾਂ। ਪੰਜ ਸਾਲ ਵਿੱਚ ਮੈਂ ਐਮਬੀਬੀਐਸ ਦੀ ਡਿਗਰੀ ਅ, ਕੀਤੀ ਔਰ ਫਿਰ ਤਿੰਨ ਸਾਲ ਵਿੱਚ ਐਮਡੀ ਦੀ ਡਿਗਰੀ।
ਦੋ ਸਾਲ ਅ, ਮੇਰਾ ਤਜਰਬਾ ਹੈ ਐਮਡੀ ਤੋਂ ਬਾਅਦ ਦਾ। ਇੱਕ ਸਾਲ ਮੈਂ ਐਸਜੀਆਰਡੀ ਮੈਡੀਕਲ ਕਾਲਜ ਵਿੱਚ ਲਾਇਆ ਹੈ ਤੇ ਇੱਕ ਸਾਲ ਮੈਂ ਨਿੱਜਰ ਸਕੈਨਸ ਵਿੱਚ ਆਪਣੀਆਂ ਸੇਵਾਵਾਂ ਨਿਭਾਈਆਂ ਹਨ। ਅੱਜ ਆਪਣਾ ਅਲਟਰਾਸਾਊਂਡ ਸੈਂਟਰ ਖੁੱਲ੍ਹਣ ਜਾ ਰਿਹਾ ਹੈ, ਜਿਸ ਦਾ ਨਾਮ ਹੈ doctor Tanveen's Advance Scan and Diagnostic Centre। ਇਸ ਵਿੱਚ ਆਪਾਂ ਹਰ ਪ੍ਰਕਾਰ ਦੇ ਅਲਟਰਾਸਾਊਂਡ ਕਰਦੇ ਹਾਂ, ਜਿਵੇਂ ਕਿ to D, three D, four D ultrasound, ਔਰ ਰੰਗੀਨ ਅਲਟਰਾਸਾਊਂਡ ਹੁੰਦੇ ਨੇ ਔਰ ਨਾਲ ਹੀ ਆਪਣੇ ਲੈਬਸ ਦੀਆਂ ਸਰਵਿਸਿਜ਼ ਮਿਲਣਗੀਆਂ ਪੇਸ਼ੈਂਟਸ ਨੂੰ, ਜਿਹਦੇ ਵਿੱਚ ਕਿ ਆਪਣੇ ਨਾਲ ਮੈਕਸ ਲੈਬ ਜੁੜੀ ਹੋਈ ਹੈ।
ਤੇ ਕੀ ਇਹਦੇ ਵਿੱਚ ਮਤਲਬ ਕਿ ਜਿਹੜਾ ਤੁਸੀਂ ਅਹ, ਜਿਹੜਾ ਅਹ, ਆਪਣੇ ਤੌਰ ਤੇ ਉਪਰਾਲਾ ਕੀਤਾ ਗਿਆ ਜਾਂ ਕਿਸੇ ਦੇ ਨਾਲ ਜੁੜ ਕੇ ਕਰ ਰਹੇ?
ਨਹੀਂ ਜੀ, ਇਹ ਸਾਡਾ ਆਪਣਾ ਅ, ਉਪਰਾਲਾ ਹੈ ਤੇ ਇਹ ਅਸੀਂ ਆਪਣਾ ਨਿੱਜੀ ਉਪਰਾਲਾ ਸ਼ੁਰੂ ਕੀਤਾ ਹੈ।
ਇਹਦੇ ਵਿੱਚ ਕੋਈ ਪਹਿਲਾਂ ਤਰਨਤਾਰਨ ਦੇ ਵਿੱਚ ਇਹੋ ਜਿਹੀ ਫੈਸਿਲਿਟੀ ਹੈ ਕਿ ਜਾਂ ਅਹ, ਕੁਝ ਅਲੱਗ ਵੀ ਹੋਣ ਜਾ ਰਿਹਾ
ਅ, ਨਹੀਂ ਜੀ, ਤਰਨਤਾਰਨ ਜ਼ਿਲ੍ਹੇ ਵਿੱਚ ਮੈਂ ਐਮਡੀ ਰੇਡੀਓ ਡਾਇਗਨੋਸਿਸ ਇਕੱਲੀ ਡਾਕਟਰ ਹਾਂ ਜਿਨ੍ਹਾਂ ਨੇ ਐਮਡੀ ਰੇਡੀਓ ਡਾਇਗਨੋਸਿਸ ਕੀਤਾ ਹੈ ਔਰ ਇਹ ਤਿੰਨ ਸਾਲਾਂ ਦੀ ਡਿਗਰੀ ਹੈ, ਜਿਹੜਾ ਕਿ ਸਪੈਸ਼ਲਾਈਜੇਸ਼ਨ ਹੈ ਸਾਰੇ ਅਲਟਰਾਸਾਊਂਡ ਸਕੈਨਸ ਵਾਸਤੇ।
ਇਹ ਸਰਹੱਦੀ ਖੇਤਰ ਪੈਂਦਾ ਤਰਨਤਾਰਨ ਜ਼ਿਲ੍ਹਾ, ਇਹਦੇ ਵਿੱਚ ਜਿਹੜਾ ਲੋਕਾਂ ਤੱਕ ਆਪਣੀ ਪਹੁੰਚ ਜਿਹੜੀ ਪਹੁੰਚ ਆ ਪਹੁੰਚਾਉਣ ਵਾਸਤੇ, ਲੋਕਾਂ ਨੂੰ ਦੱਸਣ ਵਾਸਤੇ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ ਕਿ ਕਿਸ ਤਰ੍ਹਾਂ ਦੀ ਸੁਵਿਧਾ ਇੱਥੇ ਦਿੱਤੀ ਹੈ?
ਇੱਥੇ ਹਰ ਤਰ੍ਹਾਂ ਦੇ ਆਪਣੇ ਅਲਟਰਾਸਾਊਂਡ ਸਕੈਨ ਸਕੈਨਸ ਹੋਣਗੇ, ਜਿਹਦੇ ਵਿੱਚ ਹਰ ਤਰ੍ਹਾਂ ਦੇ ਰੰਗੀਨ ਅਲਟਰਾਸਾਊਂਡਸ ਹੁੰਦੇ ਨੇ ਔਰ ਵੱਧ ਤੋਂ ਵੱਧ ਸੇਵਾ ਨਿਭਾਈਆਂ ਜਾਣਗੀਆਂ। ਗਰੀਬ ਲੋਕਾਂ ਲਈ ਦਾ ਮਾਣ ਕੀਤਾ ਜਾਵੇਗਾ ਅਤੇ ਹ- ਸਾਰੇ ਮਰੀਜ਼ਾਂ ਦਾ ਮਾਣ ਕੀਤਾ ਜਾਵੇਗਾ।
ਇਸ ਤੋਂ ਪਹਿਲਾਂ ਵੀ ਕੋਈ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ, ਜਿਸ ਤਰ੍ਹਾਂ ਕਿ ਭਿੱਖੀਵਿੰਡ ਵਿੱਚ ਇੱਕ ਹਸਪਤਾਲ ਚੱਲਦਾ ਇਸ ਤਰ੍ਹਾਂ?
ਹਾਂਜੀ ਹਾਂਜੀ ਹਾਂਜੀ, ਸ਼ਾਮ ਨੂੰ ਮੈਂ ਉੱਥੇ ਅ, ਆਪਣੀਆਂ ਸੇਵਾਵਾਂ ਨਿਭਾਵਾਂਗੀ ਸ਼ਾਮ ਚਾਰ ਵਜੇ ਤੋਂ ਬਾਅਦ।
ਸੇਵਾਵਾਂ ਦਿੱਤੀਆਂ? ਤੇ ਹੁਣ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਮੈਸੇਜ ਮੈਂ ਇਹੋ ਦੇਣਾ ਚਾਹਾਂਗੀ ਕਿ ਆਪਣਾ ਅਗਰ ਕੋਈ ਵੀ ਤੁਹਾਨੂੰ ਤਕਲੀਫ ਆਉਂਦੀ ਹੈ ਮਰੀਜ਼ਾਂ ਨੂੰ ਕਿਸੇ ਵੀ ਤਰੀਕੇ ਦੀ, ਤਾਂ ਉਸ ਦਾ ਜਾਂਚ ਜ਼ਰੂਰ ਕਰਾਉਣ। ਜੇ ਜਾਂਚ ਸਹੀ ਹੋਵੇਗੀ ਤਾਂ ਹੀ ਕੋਈ ਇਲਾਜ ਸਹੀ ਹੋਵੇਗਾ। ਇਸ ਕਰਕੇ ਆਪਣਾ ਸਭ ਤੋਂ ਅ, ਸਹੀ ਤਰ੍ਹਾਂ ਜਾਂਚ ਕਰਾਉਣ, ਅਲਟਰਾਸਾਊਂਡ ਕਰਾਉਣ ਅਗਰ ਕਿਤੇ ਵੀ ਪੇਟ ਵਿੱਚ ਕੋਈ ਦਰਦ ਹੈ। ਪ੍ਰੈਗਨੈਂਸੀ ਵਿੱਚ ਜਿਹੜੇ ਜਿਹੜੇ ਰੈਗੂਲਰ ਇੰਟਰਵਲਸ ਤੇ ਸਕੈਨ ਹੁੰਦੇ ਨੇ, ਉਹ ਕਰਵਾਉਣ। ਹਾਂਜੀ।